ਦੋਸਤੋ, 2025 ਲਈ, ਭਾਵ ਇਸ ਸਾਲ ਲਈ ਅਰਥ ਸ਼ਾਸਤਰ ਦਾ ਨੋਬਲ ਪੁਰਸਕਾਰ Royal Swedish Academy of Sciences ਦੇ ਦੁਆਰਾ ਘੋਸ਼ਿਤ ਕਰ ਦਿੱਤਾ ਗਿਆ ਹੈ। ਤੇ ਇਹ ਇਨਾਮ ਕਿੰਨਾ ਤਿੰਨ ਅਰਥ ਸ਼ਾਸਤਰੀਆਂ ਨੇ ਦਿੱਤਾ ਹੈ, ਉਹਨਾਂ ਦੀ ਕੀ ਅਰਥ ਸ਼ਾਸਤਰ ਦੇ ਵਿੱਚ ਕੀ ਉਹਨਾਂ ਦਾ ਯੋਗਦਾਨ ਹੈ, ਇਸ ਦੇ ਬਾਰੇ ਸੰਖੇਪ ਵਿੱਚ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਤਾਂ ਦੋਸਤੋ, ਜਿਹੜੇ ਤਿੰਨ ਵਿੱਤ ਸ਼ਾਸਤਰੀ ਨੇ ਜਿਨ੍ਹਾਂ ਨੂੰ ਇਸ ਸਾਲ ਦਾ 2025 ਦਾ ਨੋਬਲ ਅਰਥ ਸ਼ਾਸਤਰੀ ਇਨਾਮ ਜਿਹੜਾ ਹੈ ਉਹ ਦਿੱਤਾ ਗਿਆ ਹੈ ਜਾਂ ਦਿੱਤਾ ਜਾ ਰਿਹਾ ਹੈ, ਉਹਨਾਂ ਦੇ ਨਾਮ ਹਨ ਜੋਇਲ ਮੋਕਿਰ, ਦੂਸਰਾ ਹੈ ਫਿਲਿਪ ਏ ਗਿਆਨ ਤੇ ਤੀਸਰਾ ਜਿਹੜਾ ਹੈ ਪੀਟਰ ਹੋਇਟ। ਇਹ ਤਿੰਨ ਨਾਮ ਨੇ ਜਿਨ੍ਹਾਂ ਨੂੰ ਇਹ ਅਰਥ ਸ਼ਾਸਤਰ ਦਾ ਇਨਾਮ ਦਿੱਤਾ ਹੈ। ਤੇ ਇਹਨਾਂ ਨੇ ਕੀਤਾ ਕੀ ਹੈ? ਇਹਨਾਂ ਨੇ ਇਹ ਦਿਖਾਇਆ ਹੈ, ਇਹ ਸਿੱਧ ਕੀਤਾ ਹੈ, ਸਾਬਤ ਕੀਤਾ ਹੈ ਕਿ ਕਿਵੇਂ ਨਵੀਂ ਟੈਕਨੋਲੋਜੀ ਜਦੋਂ ਆਉਂਦੀ ਹੈ ਤਾਂ ਉਹ ਸਸਟੇਨੇਬਲ ਇਕਨੋਮਿਕ ਗਰੋਥ, ਭਾਵ ਕਾਇਮ ਰਹਿਣ ਯੋਗ ਜਿਹੜੀ ਆਰਥਿਕ ਤਰੱਕੀ ਆ, ਉਹਦੇ ਲਈ ਕਿਵੇਂ ਸਹਾਈ ਹੁੰਦੀ ਹੈ। ਭਾਵ ਕਿ ਜਦੋਂ ਨਵੀਂ ਟੈਕਨੋਲੋਜੀ ਆਉਂਦੀ ਹੈ ਤਾਂ ਉਹ ਕਿਵੇਂ ਹੋਰ ਤਰੱਕੀ ਨੂੰ ਕਿਵੇਂ ਉਤਸ਼ਾਹਤ ਕਰਦੀ ਹੈ। ਪਰ ਇਸ ਦੇ ਵਿੱਚ ਵੀ ਅਨੇਕ ਸੂਖਮ ਗੱਲਾਂ ਹਨ। ਮਿਸਾਲ ਦੇ ਤੌਰ ਦੇ ਉੱਤੇ ਕਈ ਵਾਰੀ ਜਿਹੜੀ ਨਵੀਂ ਟੈਕਨੋਲੋਜੀ ਜਦੋਂ ਆਉਂਦੀ ਹੈ ਤਾਂ ਪੁਰਾਣੀ ਟੈਕਨੋਲੋਜੀ ਦੇ ਜਿਹੜੇ ਵਾਹਕ ਨੇ ਤੇ ਜਾਂ ਜਿਹੜੇ ਵਿਅਕਤੀ ਉਸ ਟੈਕਨੋਲੋਜੀ ਦੀਆਂ ਚੀਜ਼ਾਂ ਵਸਤਾਂ ਬਣਾਉਂਦੇ ਨੇ, ਵੇਚਦੇ ਨੇ, ਤਾਂ ਉਹ ਕਿਹੜੀਆਂ ਰੁਕਾਵਟਾਂ ਖੜੀਆਂ ਕਰ ਸਕਦੇ ਨੇ ਤੇ ਉਹਨਾਂ ਨੂੰ ਕਿਵੇਂ ਨਜਿੱਠਿਆ ਜਾ ਸਕਦਾ, ਉਸ ਦਾ ਕੀ ਇਕਨੋਮਿਕ ਮਾਡਲ ਹੈ, ਉਸ ਦਾ ਕਿਹੜਾ ਮੈਥਮੈਟੀਕਲ ਮਾਡਲ ਹੈ, ਇਸ ਦੇ ਉੱਤੇ ਉਹਨਾਂ ਨੇ ਵਿਸਤਾਰ ਨਾਲ ਗੱਲ ਕੀਤੀ ਹੈ। ਆਪਾਂ ਹੁਣ ਇਸ ਵੀਡੀਓ ਦੇ ਰਾਹੀਂ ਇਸ ਇਨਾਮ ਦੇ ਵਿੱਚ ਜਿਹੜੇ ਵਿਗਿਆਨੀ ਨੇ ਜਾਂ ਅਰਥ ਸ਼ਾਸਤਰੀ ਨੇ, ਉਹਨਾਂ ਨੇ ਜਿਹੜੀਆਂ ਖੋਜਾਂ ਕੀਤੀਆਂ ਨੇ ਜਾਂ ਜੋ ਟੈਕਨੋਲੋਜੀ ਦੇ ਬਾਰੇ ਗੱਲਾਂ ਕੀਤੀਆਂ ਨੇ, ਉਸ ਦਾ ਸਾਰਾਂਸ਼ ਪੇਸ਼ ਕਰਨ ਦੇ ਨਾਲ ਨਾਲ ਆਪਾਂ ਉਹ ਬਰੀਕ ਚੀਜ਼ਾਂ ਨੂੰ ਬੜੇ ਸਰਲ ਤਰੀਕੇ ਦੇ ਨਾਲ ਸੌਖੀ ਭਾਸ਼ਾ ਦੇ ਵਿੱਚ ਦੱਸਦੇ ਹਾਂ ਕਿ ਇਹਦਾ ਆਮ ਬੰਦੇ ਦੇ ਉੱਤੇ ਕੀ ਅਸਰ ਪਵੇਗਾ। ਦੇਖੋ, ਉਹ ਕਹਿੰਦੇ ਕਿ ਪਿਛਲੀਆਂ 2 ਸਦੀਆਂ ਦੇਖ ਲਵੋ, 200 ਸਾਲ ਦੇਖ ਲਵੋ, ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਹੈ ਕਿ ਦੁਨੀਆ ਦੇ ਵਿੱਚ ਸਸਟੇਨੇਬਲ ਇਕਨੋਮਿਕ ਗਰੋਥ ਹੋਈ ਹੈ, ਭਾਵ ਕਾਇਮ ਰਹਿਣ ਯੋਗ ਵਿੱਤੀ ਜਿਹੜੀ ਆ ਉਹ ਵਿਕਾਸ ਹੋਇਆ ਹੈ। ਕਿਵੇਂ ਹੋਇਆ ਹੈ? ਉਹਨਾਂ ਦਾ ਕਹਿਣਾ ਹੈ, ਆਪਾਂ ਇਸ ਦੇ ਨਾਲ ਸਹਿਮਤ ਹੋਣਾ ਜਾਂ ਅਸਹਿਮਤ ਹੋਣਾ ਇਹ ਗੱਲ ਬਾਅਦ ਦੀ ਹੈ। ਪਹਿਲਾਂ ਆਪਾਂ ਦੇਖੀਏ ਉਹ ਦੋ ਗੱਲਾਂ ਕਿਹੜੀਆਂ ਨੇ। ਪਹਿਲੀ ਉਹ ਕਹਿੰਦੇ ਆ ਕਿ ਜਿਹੜੀ ਗਰੀਬੀ ਹੈ, ਵਿਸ਼ਾਲ ਆਬਾਦੀ ਨੂੰ ਗਰੀਬੀ ਦੇ ਵਿੱਚੋਂ ਕੱਢ ਦਿੱਤਾ ਹੈ। ਤੇ ਦੂਸਰਾ ਉਹ ਕਹਿ ਰਹੇ ਹੈ ਕਿ ਖੁਸ਼ਹਾਲੀ ਦੀ ਜਿਹੜੀ ਆ ਉਹਨਾਂ ਨੇ ਬੁਨਿਆਦ ਖੜੀ ਕੀਤੀ ਹੈ ਟੈਕਨੋਲੋਜੀ ਨੇ। ਉਦੋਂ ਅੱਗੇ ਜਾ ਕੇ ਉਹ ਕਹਿੰਦੇ ਆ ਕਿ ਜਿਹੜੀ ਇਨੋਵੇਸ਼ਨ ਹੈ, ਨਵੀਆਂ ਲੱਭਤਾਂ ਜਾਂ ਨਵੀਆਂ ਖੋਜਾਂ ਜਿਹੜੀਆਂ ਨੇ, ਉਹ ਹੋਰ ਨਵੀਂ ਜਿਹੜੀ ਹੈ ਉੱਨਤੀ ਜਾਂ ਵਿਕਾਸ ਜਾਂ ਪ੍ਰਗਤੀ, ਉਹਦੇ ਲਈ ਇੱਕ ਇੰਪੀਟਸ ਬਣਦੀ ਹੈ, ਇੱਕ ਪ੍ਰੇਰਨਾ ਸਰੋਤ ਬਣਦੀ ਆ, ਪ੍ਰੇਰਕ ਬਣਦੀ ਆ। ਉਹ ਪ੍ਰੇਰਿਤ ਜਦੋਂ ਬਣਦੀ ਹੈ ਤਾਂ ਤਕਨਾਲੋਜੀ ਤੇਜ਼ੀ ਦੇ ਨਾਲ, ਹੁਣ ਦੇਖੋ, ਉਹ ਕਹਿੰਦੇ ਵੀ ਅੱਜ ਤਕਨਾਲੋਜੀ ਤੇਜ਼ੀ ਨਾਲ ਨਵਾਂ ਰੂਪ ਲੈ ਰਹੀ ਹੈ। ਮਿਸਾਲ ਦੇ ਤੌਰ ਦੇ ਉੱਤੇ ਸੈਮਸੰਗ 1 ਆਉਂਦਾ ਹੈ, ਸੈਮਸੰਗ 2 ਆਉਂਦਾ ਹੈ, 3 ਆਉਂਦਾ, 10 ਆਉਂਦਾ, ਫਿਰ 20 ਆਉਂਦਾ, ਫਿਰ ਸੈਮਸੰਗ ਮੋਬਾਈਲ 21 ਆਉਂਦਾ ਹੈ, 22 ਆਉਂਦਾ ਹੈ, 24 ਆਉਂਦਾ ਹੈ, 25 ਆਉਂਦਾ ਹੈ, ਫਿਰ ਸੈਮਸੰਗ ਅਲਟਰਾ ਆਉਂਦਾ ਹੈ। ਮਤਲਬ ਤੇਜ਼ੀ ਦੇ ਨਾਲ ਤੇ ਨਿਰੰਤਰਤਾ ਦੇ ਨਾਲ ਤੇ ਬੜੇ ਥੋੜੇ ਜਿਹੜੇ ਸਮੇਂ ਦੇ ਵਿੱਚ ਹੈ ਉਹ ਜਿਹੜੀਆਂ ਜਿਹੜੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ, ਤੇ ਉਸ ਦੇ ਨਾਲ ਕੀ ਹੈ ਕਿ ਨਵੇਂ ਉਤਪਾਦ ਅਤੇ ਨਵੇਂ ਉਤਪਾਦਨ ਦੇ ਢੰਗ ਜਿਹੜੇ ਹਨ, ਉਹ ਪੁਰਾਣਿਆਂ ਦੀ ਅਤੇ ਪੁਰਾਣੀਆਂ ਵਿਧੀਆਂ ਦੀ ਅਤੇ ਪੁਰਾਣੇ ਉਤਪਾਦਾਂ ਦੀ, ਪੁਰਾਣੀਆਂ ਚੀਜ਼ਾਂ ਦੀ, ਪੁਰਾਣੀਆਂ ਵਸਤਾਂ ਦੀ ਥਾਂ ਲੈ ਲੈਂਦੇ ਆ। ਤਕਨਾਲੋਜੀ ਤੇਜ਼ੀ ਦੇ ਨਾਲ ਅਤੇ ਨਿਰੰਤਰਤਾ ਦੇ ਨਾਲ ਜਿਵੇਂ ਅੱਗੇ ਵਧ ਰਹੀ ਹੈ, ਜਿਵੇਂ ਉਹ ਸੁਧਰ ਰਹੀ ਹੈ, ਜਿਵੇਂ ਤਕਨਾਲੋਜੀ ਵਿਕਸਿਤ ਹੋ ਰਹੀ ਹੈ, ਤਾਂ ਇਹ ਇੱਕ ਅੰਤਹੀਨ ਚੱਕਰ ਹੈ, ਇਹ ਇੱਕ ਐਂਡਲੈਸ ਇੱਕ ਸਰਕਲ ਹੈ ਅਤੇ ਇਹ ਨੈਵਰ ਐਂਡਿੰਗ ਸਰਕਲ ਜਾਂ ਨੈਵਰ ਐਂਡਿੰਗ ਪ੍ਰੋਸੈਸ ਦੇ ਵਿੱਚ ਕੀ ਹੈ, ਇਸ ਨੂੰ ਉਹ ਜਿਹੜੀ ਹੈ ਕਾਇਮ ਰਹਿਣ ਯੋਗ ਆਰਥਿਕ ਵਿਕਾਸ ਜਾਂ ਪ੍ਰਗਤੀ ਦਾ ਇਸ ਨੂੰ ਆਧਾਰ ਮੰਨਦੇ ਨੇ, ਇਸ ਨੂੰ ਉਹ ਬੁਨਿਆਦ ਮੰਨਦੇ ਨੇ, ਇਸ ਨੂੰ ਉਹ ਨੀਂਹ ਮੰਨਦੇ ਨੇ ਇਹ ਤਿੰਨੇ ਜਾਣੇ। ਹੁਣ ਉਹ ਕੀ ਕਹਿੰਦੇ ਆ? ਉਹ ਕਹਿੰਦੇ ਕਿ ਦੁਨੀਆ ਭਰ ਦੇ ਵਿੱਚ ਜੀਵਨ ਜਿਹੜਾ ਹੈ ਉਹ ਮਿਆਰ ਤੇ ਜੀਵਨ ਦੀ ਜਿਹੜੀ ਗੁਣਵੱਤਾ, ਜੀਵਨ ਦਾ ਮਤਲਬ ਜ਼ਿੰਦਗੀ ਜਿਉਣ ਦਾ ਜਿਹੜਾ ਸਟੈਂਡਰਡ ਹੈ ਤੇ ਦੂਸਰਾ ਉਸਦੀ quality, quality of life, standard of life, ਦੋਵੇਂ ਜਿਹੜੇ ਹਨ ਉਹ ਸੁਧਰ ਰਹੇ ਨੇ, ਉਹ ਵਿਕਸਿਤ ਹੋ ਰਹੇ ਨੇ, ਉਹ ਚੰਗੇ ਹੋ ਰਹੇ ਨੇ, ਉਹ ਸੁਧਰ ਰਹੇ ਨੇ। ਇਸ ਦੇ ਬਾਰੇ ਨਾ ਪਿੰਕਰ ਦੀ ਇੱਕ ਕਿਤਾਬ ਹੈ, ਸਟੀਵਨ ਪਿੰਕਰ ਦੀ ਕਿਤਾਬ ਆਈ ਸੀ ਐਨਲਾਈਟਨਮੈਂਟ ਨਾਓ, ਇਹ ਕਿਤਾਬ ਪੜ੍ਹ ਸਕਦੇ ਹੋ ਤੇ ਇਸ ਦੇ ਵਿੱਚ ਵੀ ਇਹ ਚੀਜ਼ ਸਿੱਧ ਕੀਤੀ ਹੈ ਕਿ ਕਿਵੇਂ ਤਕਨਾਲੋਜੀ ਦੇ ਨਾਲ ਸਾਡਾ ਜੀਵਨ ਵਿਕਸਿਤ ਹੋਇਆ ਹੈ, ਕਿਵੇਂ ਸਾਡਾ ਜੀਵਨ ਸੌਖਾ ਹੋਇਆ ਹੈ। ਭਾਵੇਂ ਕਿ ਇਹ ਗੱਲਾਂ ਜਿਹੜੀਆਂ ਹਨ ਉਹਦੇ ਬਾਰੇ ਅਸੀਂ ਆਪਦੀ ਸਹਿਮਤੀ ਨਹੀਂ ਪ੍ਰਗਟਾ ਰਹੇ, ਅਸੀਂ ਆਪਦੀ ਅਸਹਿਮਤੀ ਵੀ ਨਹੀਂ ਪ੍ਰਗਟਾ ਰਹੇ, ਅਸੀਂ ਸਿਰਫ ਦੱਸ ਰਹੇ ਹਾਂ ਕਿ ਇਹਨਾਂ ਅਰਥ ਸ਼ਾਸਤਰੀਆਂ ਨੇ ਕੀ ਕੀਤਾ ਹੈ ਜਿਸ ਦੇ ਕਰਕੇ ਐਡਾ ਵੱਡਾ ਨੋਬਲ ਪੁਰਸਕਾਰ ਤਿੰਨਾਂ ਨੂੰ ਦੇ ਦਿੱਤਾ ਗਿਆ ਹੈ। ਹੁਣ ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਅਜਿਹਾ ਨਹੀਂ ਸੀ, ਪਹਿਲਾਂ ਜਿਹੜਾ ਵਿਕਾਸ ਹੈ ਬਹੁਤ ਹੀ ਧੀਮੀ ਗਤੀ ਦੇ ਨਾਲ ਕਦੇ ਕਦੇ ਕੋਈ ਚੀਜ਼ ਦੀ ਖੋਜ ਹੁੰਦੀ ਸੀ। ਮਾਨਵੀ ਇਤਿਹਾਸ ਦੇ ਵਿੱਚ ਬਹੁਤ ਦੇਰ ਤੱਕ ਸਟੈਗਨੇਸ਼ਨ ਰਹਿੰਦੀ ਸੀ, ਠਹਿਰਾਓ ਰਹਿੰਦਾ ਸੀ। ਨਵੀਆਂ ਅਹਿਮ ਖੋਜਾਂ ਜਾਂ ਲੱਭਤਾਂ ਜਿਹੜੀਆਂ ਨੇ ਉਹਦੇ ਨਾਲ ਜੀਵਨ ਹਾਲਾਤ ਸਾਡੇ ਸੁਧਰੇ ਨੇ, ਪਰ ਫਿਰ ਵੀ ਖੋਜ ਬਹੁਤ ਦੇਰ ਨਾਲ ਹੁੰਦੀ ਸੀ ਅਤੇ ਫਿਰ ਉਸ ਤੋਂ ਬਾਅਦ ਫਿਰ ਸਟੈਗਨੇਸ਼ਨ ਦੇਰ ਤੱਕ ਰਹਿੰਦੀ ਸੀ।
ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਨਵੀਂ ਖੋਜ ਹੁੰਦੀ ਹੈ ਤਾਂ ਜੀਵਨ ਵਿੱਚ ਸੁਧਾਰ ਹੁੰਦਾ ਹੈ, ਗਰੀਬੀ ਜਾਂ ਜਿਹੜੀ ਅਨਪੜ੍ਹਤਾ ਜਾਂ ਹੋਰ ਚੀਜ਼ਾਂ ਜਿਹੜੀਆਂ ਹਨ, ਉਹਨਾਂ ਤੋਂ ਵੀ ਅਸੀਂ ਜਿੰਨੀਆਂ ਵੀ ਸਮਾਜਿਕ ਅਲਾਮਤਾਂ ਨੇ, ਉਹਨਾਂ ਤੋਂ ਛੁਟਕਾਰਾ ਪਾਉਂਦੇ ਹਾਂ, ਆਮਦਨ ਦੇ ਸਾਧਨ ਵੱਧਦੇ ਨੇ, ਆਮਦਨ ਵੀ ਵੱਧਦੀ ਹੈ। ਵਿਕਾਸ ਪਰ ਫਿਰ ਕੁਝ ਦੇਰ ਬਾਅਦ ਫਿਰ ਉੱਥੇ ਹੀ ਆ ਕੇ ਰੁਕ ਜਾਂਦਾ। ਫਿਰ ਕਿਸੇ ਨਵੇਂ, ਜਿਵੇਂ ਕੋਪਰਨਿਕਸ ਹੈ, ਕੋਪਰਨਿਕਸ ਤੋਂ ਬਾਅਦ ਗਲੀਲੀਓ ਆਉਂਦਾ ਹੈ ਨਾ, ਬਰੂਨੋ ਪਹਿਲਾਂ ਆਉਂਦਾ ਹੈ, ਤਾਂ ਉਹ ਉਸ ਤੋਂ ਬਾਅਦ ਦੇ ਵਿੱਚ ਫਿਰ ਨਿਊਟਨ ਆਉਂਦਾ ਹੈ। ਤਾਂ ਇੰਜ ਜਿਹੜਾ ਹੈ ਉਹ ਨਿਊਟਨ ਦੇ ਵਿਚਕਾਰ ਤੇ ਬਰੂਨੋ ਦੇ ਵਿਚਕਾਰ, ਕੋਪਰਨਿਕਸ ਦੇ ਵਿਚਕਾਰ, ਜਿਹੜਾ ਕੈਪਲਰ ਹੈ, ਇਹਨਾਂ ਦੇ ਵਿਚਕਾਰ ਤੁਸੀਂ ਦੇਖੋ ਸਮਾਂ ਕਿੰਨਾ ਲੰਘਦਾ ਹੈ। ਪਰ ਅੱਜ ਵਿਗਿਆਨੀ ਜਿਹੜੇ ਹਨ ਉਹ ਤੇਜ਼ੀ ਦੇ ਨਾਲ ਅਤੇ ਨਿਰੰਤਰਤਾ ਦੇ ਨਾਲ ਖੋਜਾਂ ਕਰਦੇ ਆ। ਇਸ ਕਰਕੇ ਜਿਹੜੀ ਆ ਉਹ ਵਿਕਾਸ ਨੂੰ ਹੁਣ ਉਹ ਮਾਪਣ ਦਾ ਯਤਨ ਕਰਦੇ ਆ ਤੇ ਉਸ ਦੀਆਂ ਅੰਦਰੂਨੀ ਤਹਿਆਂ ਨੂੰ ਪਛਾਣਨ ਦਾ, ਫਰੋਲਣ ਦਾ ਯਤਨ ਕਰਦੇ ਆ। ਤਾਂ ਇਹ ਕੀ ਕਹਿੰਦੇ ਆ ਕਿ ਅੱਗੇ ਵਿਕਾਸ ਥੋੜੀ ਦੇਰ ਬਾਅਦ ਹੁੰਦਾ ਸੀ, ਰੁਕ ਜਾਂਦਾ ਸੀ, ਠਹਿਰਾਓ ਆ ਜਾਂਦਾ ਸੀ, ਅੱਜ ਤੇਜ਼ੀ ਨਾਲ ਹੋ ਰਿਹਾ ਅਤੇ ਨਿਰੰਤਰ ਹੋ ਰਿਹਾ ਹੈ। ਹੁਣ ਇਹਨਾਂ ਤਿੰਨਾਂ ਨੇ ਇਤਿਹਾਸਕ ਔਜ਼ਾਰ ਜਿਹੜੇ ਹਨ, ਇਤਿਹਾਸਕ ਸਰੋਤ ਵਰਤੇ ਨੇ ਅਤੇ ਉਹਦੇ ਨਾਲ ਜਿਹੜੀ ਇਹ ਸਸਟੇਨੇਬਲ ਇਕਨੋਮਿਕ ਗਰੋਥ ਹੈ, ਜਿਹੜੀ ਕਾਇਮ ਰਹਿਣ ਯੋਗ ਵਿੱਤੀ ਜਿਹੜੀ ਪ੍ਰਗਤੀ ਹੈ ਜਾਂ ਜਿਹੜਾ ਵਿਕਾਸ ਹੈ, ਉਸ ਦੇ ਕਾਰਨ ਲੱਭੇ ਹਨ ਜਿਨ੍ਹਾਂ ਦੇ ਕਰਕੇ ਇਹ ਨਿਰੰਤਰ ਵਿਕਾਸ ਹੁੰਦਾ ਹੈ। ਤੇ ਜਦੋਂ ਨਿਰੰਤਰ ਵਿਕਾਸ ਹੋ ਜਾਂਦਾ ਤਾਂ ਫਿਰ ਇੱਕ ਨਿਊ ਨਾਰਮਲ ਸੈੱਟ ਹੋ ਜਾਂਦਾ ਹੈ। ਪੁਰਾਣੇ ਵੇਲਿਆਂ ਦੇ ਵਿੱਚ ਨਿਊ ਨਾਰਮਲ ਲੰਬੀ ਦੇਰ ਤੱਕ ਰਹਿੰਦਾ ਸੀ। ਹੁਣ ਨਿਊ ਨਾਰਮਲ ਜਿਹੜਾ ਹੈ, ਜਿਵੇਂ ਐਸ ਅਲਟਰਾ ਜਿਹੜਾ ਸੈਮਸੰਗ ਮਾਡਲ ਹੈ, ਇਹ ਹੁਣ ਨਿਊ ਨਾਰਮਲ ਹੋ ਗਿਆ ਹੈ। ਹੁਣ ਹਰੇਕ ਬੰਦਾ ਜਿਹੜਾ ਹੈ ਉਹ ਹੱਥ ਦੇ ਵਿੱਚ ਇਹ ਫੋਨ ਜਿਹੜਾ ਹੈ ਲੈ ਕੇ ਅਤੇ ਮਾਣ ਮਹਿਸੂਸ ਕਰਦਾ ਹੈ। ਪਰ ਇਹ ਨਿਊ ਨਾਰਮਲ ਕਿੰਨੀ ਦੇਰ ਤੱਕ ਰਹੇਗਾ? ਜਦੋਂ ਤੱਕ S26 ਨਹੀਂ ਆ ਜਾਂਦਾ, ਫਿਰ ਜਦੋਂ ਤੱਕ S27 ਨਹੀਂ ਆ ਜਾਂਦਾ। ਉਸੇ ਤਰੀਕੇ ਦੇ ਨਾਲ LED ਹੈ, ਉਸ ਦੇ ਮਾਡਲ ਵੀ ਨਵੇਂ-ਨਵੇਂ ਆਉਂਦੇ ਨੇ। ਟੈਲੀਵਿਜ਼ਨ ਹੁੰਦਾ ਸੀ ਅੱਗੇ, ਫਿਰ ਹੁਣ LEDs ਆਉਣ ਲੱਗ ਗਈਆਂ ਹਨ। ਤਾਂ ਐਂ ਜਿਹੜਾ ਹੈ ਮਾਡਲ ਜਿਹੜੇ ਆਉਂਦੇ ਨੇ ਤੇਜ਼ੀ ਦੇ ਨਾਲ ਨਿਊ ਨਾਰਮਲ ਬਣਦੇ ਨੇ। ਉਵੇਂ ਸਾਡੀ ਭਾਸ਼ਾ ਵੀ ਬਦਲਦੀ ਹੈ। ਹੁਣ ਉਹ ਅਗਾਂਹ ਇੱਕ ਹੋਰ ਉਹ ਜਿਹੜੀ ਚੀਜ਼ ਸਾਬਤ ਕਰਦੇ ਆ ਕਿ ਜਿਹੜੇ ਇਨੋਵੇਸ਼ਨਸ ਨੇ, ਜਿਹੜੀਆਂ ਅੱਜ ਜਿਹੜੀਆਂ ਨਵੀਆਂ ਖੋਜਾਂ ਤੇਜ਼ੀ ਨਾਲ ਹੁੰਦੀਆਂ ਨੇ, ਨਾਲੋਂ ਨਾਲ ਹੁੰਦੀਆਂ ਨੇ, ਤਾਂ ਸਾਨੂੰ ਇਹ ਹੀ ਪਤਾ ਨਹੀਂ ਲੱਗਦਾ ਕਿ ਸਮਥਿੰਗ ਵਰਕਸ, ਕਿ ਕੋਈ ਚੀਜ਼ ਨਵੀਂ ਆ, ਉਹਦਾ ਸਾਡੀ ਜ਼ਿੰਦਗੀ ਦੇ ਉੱਤੇ ਕੀ ਪ੍ਰਭਾਵ ਪੈਂਦਾ। ਇਹ ਵੀ ਪਤਾ ਲੱਗਦਾ ਹੈ ਕਿ ਇਸ ਪ੍ਰਭਾਵ ਦਾ ਜਾਂ ਇਸ ਖੋਜ ਦਾ ਵਿਗਿਆਨਕ ਆਧਾਰ ਕੀ ਹੈ, ਉਸ ਦਾ ਕਾਰਨ ਕੀ ਹੈ। ਅਸੀਂ ਵਸਤਾਂ ਦੇ ਉਤਪਾਦਨ ਦੇ ਨਾਲ ਨਾਲ, ਉਤਪਾਦਨ ਦੀਆਂ ਵਿਧੀਆਂ ਦੇ ਨਾਲ ਨਾਲ ਅਸੀਂ ਇਹ ਵੀ ਜਾਣਦੇ ਹਾਂ ਕਿ ਇਹ ਸਭ ਕੁਝ ਕਿਵੇਂ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ। ਪਹਿਲਾਂ ਇੰਜ ਨਹੀਂ ਸੀ। ਉਦਯੋਗਿਕ ਕ੍ਰਾਂਤੀ ਵੇਲੇ ਨਵੇਂ ਉਤਪਾਦ ਤਾਂ ਆਏ ਸਨ, ਪਰ ਉਹਨਾਂ ਦੇ ਪਿੱਛੇ ਆਧਾਰ ਕੀ ਸੀ, ਉਹ ਲੋਕਾਂ ਨੂੰ ਨਹੀਂ ਸੀ ਪਤਾ। ਅਤੇ ਦੂਸਰਾ, ਨਵੀਆਂ ਖੋਜਾਂ ਤੇ ਲੱਭਤਾਂ ਇੰਨੀ ਤੇਜ਼ੀ ਨਾਲ, ਇੰਨੀ ਆਸਾਨੀ ਨਾਲ, ਇੰਨੀ ਨਿਰੰਤਰਤਾ ਦੇ ਨਾਲ ਨਹੀਂ ਵਾਪਰਦੀਆਂ ਸਨ। ਹੁਣ ਸਮਾਜ ਵੀ ਨਵੇਂ ਵਿਚਾਰਾਂ ਅਤੇ ਤਬਦੀਲੀ ਨੂੰ ਖੁੱਲੇ ਦਿਲ ਨਾਲ, ਸਵੀਕਾਰ ਕਰਦਾ ਏ, ਸਵੀਕਾਰ ਕਰਨ ਲੱਗਿਆ ਏ। ਅਤੇ ਬੰਦ ਸਮਾਜ ਜਿਹੜਾ ਹੈ, ਉਸ ਦੇ ਵਿੱਚ ਸਮਾਜਿਕ, ਵਿਗਿਆਨਕ, ਆਰਥਿਕ ਜਾਂ ਮਾਨਸਿਕ ਤਰੱਕੀ ਨਹੀਂ ਹੁੰਦੀ। ਜਿਹੜੇ ਬੰਦ ਸਮਾਜ ਹੁੰਦੇ ਨੇ, ਉਹਨਾਂ ਦੇ ਵਿੱਚ ਜੇ ਤਰੱਕੀ ਹੁੰਦੀ ਵੀ ਹੈ ਤਾਂ ਰੁਕ ਜਾਂਦੀ ਹੈ, ਤਾਂ ਬੜੀ ਸੀਮਤ ਹੁੰਦੀ ਹੈ ਤੇ ਜਾਂ ਉਹ ਸਤਹੀ ਹੁੰਦੀ ਹੈ, ਉਹ ਓਪਰੀ ਓਪਰੀ ਹੁੰਦੀ ਹੈ, ਦੇਖਣ ਨੂੰ ਇੱਕ ਛਲਾਵਾ ਲੱਗਦਾ ਹੈ। ਇਸ ਦੀ ਜਿਹੜੀ ਮਿਸਾਲ ਹੈ, ਉਹ ਅਸੀਂ ਉਹਨਾਂ ਦੇਸ਼ਾਂ ਦੇ ਬਾਰੇ ਦੇ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਪਰੰਪਰਾਗਤ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਉਹਨਾਂ ਨੂੰ ਅਜੇ ਤੱਕ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਹੈਂਗਓਵਰ ਜਿਹੜਾ ਹੈ, ਉਹ ਅਲਟੀਮੇਟਲੀ ਖਤਮ ਹੋਣਾ ਹੀ ਹੈ। ਸਮੁੱਚੀ ਖੋਜ ਦਾ ਆਧਾਰ ਜਿਹੜਾ ਹੈ, ਉਹ ਹੈ ਕ੍ਰੀਏਟਿਵ ਡੀਕਨਸਟਰਕਸ਼ਨ। ਹੁਣ ਕ੍ਰੀਏਟਿਵ ਡੀਕਨਸਟਰਕਸ਼ਨ, ਸਿਰਜਣਾਤਮਕ ਤਬਾਹੀ ਕੀ ਹੁੰਦੀ ਹੈ? ਜਿਹੜਾ ਇਹਨਾਂ ਨੂੰ ਇਨਾਮ ਮਿਲਿਆ, ਨੋਬਲ ਇਨਾਮ ਮਿਲਿਆ ਹੈ, ਉਸ ਦਾ ਆਧਾਰ ਹੈ ਸਿਰਜਣਾਤਮਕ ਤਬਾਹੀ। ਆਓ ਆਪਾਂ ਇਸ ਤਬਾਹੀ ਨੂੰ ਸਮਝਣ ਦਾ ਯਤਨ ਕਰਦੇ ਹਾਂ। ਉਹ ਕੀ ਕਹਿੰਦਾ ਏ ਕਿ ਜਿਹੜਾ ਸਸਟੇਨੇਬਲ ਇਕਨੋਮਿਕ ਡਿਵੈਲਪਮੈਂਟ ਹੈ, ਗਰੋਥ ਹੈ, ਉਸ ਦੇ ਪਿੱਛੇ ਜਿਹੜਾ ਮੈਕੈਨਿਜ਼ਮ ਹੈ, ਉਸ ਦੇ ਪਿੱਛੇ ਜਿਹੜੀ ਵਿਧੀ ਕੰਮ ਕਰਦੀ ਹੈ, ਉਸ ਦਾ ਅਧਿਐਨ ਕਰਕੇ ਅਸੀਂ ਇੱਕ ਗਣਿਤਕ ਮਾਡਲ ਦਿੰਦੇ ਹਾਂ, ਮੈਥਮੈਟੀਕਲ ਮਾਡਲ ਦਿੰਦੇ ਹਾਂ। ਉਹ ਕਹਿੰਦਾ ਕਿ ਜਦੋਂ ਨਵਾਂ ਜਾਂ ਬਿਹਤਰ ਉਤਪਾਦ ਬਾਜ਼ਾਰ ਵਿੱਚ ਆਉਂਦਾ ਏ, ਪੁਰਾਣੇ ਉਤਪਾਦਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਜਿਹੜੀਆਂ ਨੇ, ਉਹ ਬਾਜ਼ਾਰ ਵਿੱਚੋਂ ਖਤਮ ਹੋ ਜਾਂਦੀਆਂ, ਸਮਾਪਤ ਹੋ ਜਾਂਦੀਆਂ, ਲੋਪ ਹੋ ਜਾਂਦੀਆਂ। ਹੁਣ ਜਦੋਂ ਉਹ ਕੰਪੀਟੀਸ਼ਨ ਦੇ ਵਿੱਚ ਆ ਕੇ ਇਨੋਵੇਸ਼ਨ ਨਾਲ ਨਵੀਂ ਚੀਜ਼, ਨਵੀਂ ਚੀਜ਼ ਕ੍ਰੀਏਟਿਵ, ਤਾਂ ਕ੍ਰੀਏਟਿਵ ਜਦੋਂ ਚੀਜ਼ ਆ ਜਾਂਦੀ ਆ, ਉਹ ਸਾਡੇ ਲਈ ਜ਼ਿਆਦਾ ਆਸਾਨ, ਜ਼ਿਆਦਾ ਮਦਦਸ਼ੀਲ ਅਤੇ ਜ਼ਿਆਦਾ ਜਿਹੜੀ ਆ ਉਹ ਸਾਡੀ ਸਮਰਥਕ ਹੁੰਦੀ ਹੈ, ਸਾਡੇ ਕੰਮ ਨੂੰ ਆਸਾਨ ਕਰ ਦਿੰਦੀ ਹੈ। ਵੱਡੀ ਕੰਪਨੀ ਮੁਕਾਬਲੇ ਵਿੱਚੋਂ ਜਦੋਂ ਬਾਹਰ ਹੋਵੇਗੀ ਤਾਂ ਇਸ ਤਣਾਅ ਨੂੰ, ਇੱਕ ਪਾਸੇ ਨਵੀਂ ਕੰਪਨੀ ਆ ਗਈ, ਇੱਕ ਪਾਸੇ ਪੁਰਾਣੀ ਖਤਮ ਹੋ ਰਹੀ ਹੈ, ਤਾਂ ਦੋਹਾਂ ਦੇ ਵਿਚਕਾਰ ਇੱਕ ਸਟ੍ਰੇਨ, ਇੱਕ ਟੈਨਸ਼ਨ ਪੈਦਾ ਹੁੰਦੀ ਆ। ਉਸ ਸਟ੍ਰੇਨ ਨੂੰ ਸਕਾਰਾਤਮਕ ਜਾਂ ਹਾਂ ਪੱਖੀ ਢੰਗ ਦੇ ਨਾਲ ਹੀ ਨਜਿੱਠਣਾ ਚਾਹੀਦਾ ਹੈ, ਨਹੀਂ ਤਾਂ ਤਰੱਕੀ ਨੂੰ ਸਥਾਪਿਤ ਕੰਪਨੀਆਂ, ਫਰਮਾਂ ਜਿਹੜੀਆਂ ਨੇ, ਉਹ ਰੋਕਣ ਦਾ, ਰੁਕਾਵਟ ਪਾਉਣ ਦਾ ਯਤਨ ਕਰਨਗੀਆਂ। ਤਾਂ ਉਹ ਨਜਿੱਠਣਾ ਕਿਵੇਂ ਹੈ? ਉਸ ਨੂੰ ਅਸੀਂ ਧਿਆਨ ਦੇ ਨਾਲ ਨਜਿੱਠਣਾ ਹੈ, ਜਿਸ ਦੇ ਲਈ ਪ੍ਰਬੰਧਨ, ਮੈਨੇਜਮੈਂਟ, ਬਿਜ਼ਨਸ ਦਾ ਜਿਹੜਾ ਸਬਜੈਕਟ ਹੈ, ਉਹ ਸਾਡੀ ਜਿਹੜੀ ਹੈ ਮਦਦ ਕਰਦਾ ਹੈ। ਇਸ ਲਈ ਜਿਹੜੀ ਇਹ ਇਕਨੋਮਿਕ ਗਰੋਥ ਹੈ, ਜਿਹੜੀ ਕਾਇਮ ਰਹਿਣ ਯੋਗ ਵਿੱਤੀ ਵਿਕਾਸ ਹੈ ਜਿਹੜਾ, ਉਹ ਫਾਰ ਗਰੰਟਡ ਨਹੀਂ ਲੈ ਸਕਦੇ ਕਿ ਇਹ ਹੋ ਗਿਆ ਤਾਂ ਪਿਛਲਾ ਜਿਹੜਾ ਹੈ ਆਪਣੇ ਆਪ ਖਤਮ ਹੋ ਜਾਵੇਗਾ। ਪਿਛਲੇ ਨੇ ਉੱਭਰ ਕੇ ਬਾਹਰ ਆਉਣਾ, ਤਣਾਅ ਪੈਦਾ ਹੋਣਾ, ਤਣਾਅ ਨਾਲ ਨਜਿੱਠਣਾ ਹੈ। ਇਹ ਸਮੁੱਚੀ ਖੋਜ ਜਿਹੜੇ ਇਹ ਤਿੰਨ ਵਿੱਤ ਸ਼ਾਸਤਰੀ ਨੇ, ਇਹਨਾਂ ਨੂੰ ਜਿਹੜਾ ਇਹ ਇਨਾਮ ਮਿਲਿਆ, ਇਸ ਖੋਜ ਦਾ ਆਧਾਰ ਇਹ ਹੈ। ਤਾਂ ਦੋਸਤੋ, ਮੇਰਾ ਖਿਆਲ ਹੈ ਕਿ ਤੁਹਾਨੂੰ ਅਸੀਂ ਖੋਲ੍ਹ ਕੇ ਦੱਸ ਦਿੱਤਾ ਹੈ ਕਿ ਇਹ ਜਿਹੜੀ ਇਹਨਾਂ ਵਿਗਿਆਨੀਆਂ ਨੇ, ਇਹਨਾਂ ਅਰਥ ਸ਼ਾਸਤਰੀਆਂ ਨੇ ਖੋਜ ਜੋ ਕੀਤੀ ਹੈ, ਜਿਸ ਦੇ ਕਰਕੇ ਇਨਾਮ ਮਿਲਿਆ ਹੈ, ਉਸ ਦੇ ਪਿੱਛੇ ਕੀ ਕਾਰਨ ਹੈ। ਤਾਂ ਦੋਸਤੋ, ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਦੋਸਤੋ, ਅਸੀਂ ਨੋਬਲ 2025 ਦਾ ਸ਼ਾਂਤੀ ਇਨਾਮ ਜਿਹੜਾ ਮਿਲਿਆ ਏ ਅਤੇ ਉਸ ਦੇ ਪਿਛੋਕੜ ਅਤੇ ਉਸ ਦੇ ਕਾਰਨ ਜਿਹੜੇ ਹਨ, ਉਹਨਾਂ ਅਨੇਕ ਓਪਨ ਸੀਕ੍ਰੇਟਸ ਨੂੰ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਅਨੇਕ ਉਸ ਦੇ ਪਿੱਛੇ ਜਿਹੜੇ ਕਾਰਨ ਹਨ, ਉਹਨਾਂ ਨੂੰ ਜਿਹੜਾ ਹੈ ਉਹ ਖੋਲ੍ਹਣ ਦਾ ਯਤਨ ਕੀਤਾ ਹੈ। ਉਹ ਵੀਡੀਓ ਵੀ ਦੇਖੋ, ਇਹ ਵੀਡੀਓ ਵੀ ਤੁਸੀਂ ਵੇਖੀ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਵੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।